ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵੇਰ ਦੀ ਤਿਆਰੀ ਆਪਾਂ ਰਾਤ ਤੋਂ ਹੀ ਸ਼ੁਰੂ ਕਰਤੀ ਹੈ। ਮੇਥੇ ਆਪਾਂ ਨੇ ਕੱਟ ਕੇ ਰੱਖ ਲਏ ਹੈ। ਉਸ ਤੋਂ ਬਾਅਦ ਮੇਥੇ ਵਾਲੀ ਰੋਟੀ ਬਣਾਉਣੀ ਹੈ ਮੱਕੀ ਦੀ, ਇਸ ਕਰਕੇ ਮੱਖਣ ਵੀ ਕੱਢਿਆ ਕਿਉਂਕਿ ਬੱਚੇ ਪਸੰਦ ਕਰਦੇ ਮੱਖਣ ਦੇ ਨਾਲ। ਫਿਰ ਆਪਾਂ ਨੇ ਸਬਜ਼ੀ ਤਾਂ ਕੁਛ ਬਣਾਉਣੀ ਨਹੀਂ ਹੈ, ਦਾਲ ਬਣਾਉਣੀ ਹੈ ਛੋਲਿਆਂ ਦੀ। ਛੋਲਿਆਂ ਦੀ ਦਾਲ ਆਪਾਂ ਨੇ ਥੋੜ੍ਹੀ ਦੇਰ ਭੇ ਕੇ ਰੱਖਤੀ ਹੈ। ਉਹਦੇ ਵਿੱਚ ਕੁੱਕਰ ਦੇ ਵਿੱਚ ਆਪਾਂ ਨੇ ਉਹਨੂੰ ਵਿਸਲ ਮਰਵਾ ਲਈ ਹੈ। ਸਾਰਾ ਕੁਛ ਆਪਾਂ ਨੇ ਵਿੱਚ ਹੀ ਪਾ ਦੇਣਾ, ਸਿਰਫ ਪਿਆਜ਼ ਟਮਾਟਰ ਦਾ ਹਲਕਾ ਜਿਹਾ ਤੜਕਾ ਲਾ ਕੇ ਰੱਖ ਦੇਣਾ। ਬੇਟੀ ਅਜੇ ਛੋਟੀ ਪਈ ਹੈ, ਉਹਨੂੰ ਉਠਾਲ ਰਹੇ ਹਾਂ। ਵੱਡੀ ਬੇਟੀ ਮੱਖਣ ਕੱਢ ਰਹੀ ਹੈ। ਰੋਟੀ ਵੀ ਆਪਣੀ ਤਿਆਰ ਹੈ। ਬਹੁਤ ਫੁੱਲੀਆਂ ਫੁੱਲੀਆਂ ਰੋਟੀਆਂ ਬਣ ਰਹੀਆਂ, ਕਿਉਂਕਿ ਦੁਪਹਿਰ ਵਾਸਤੇ ਰੋਟੀ ਬਣਾ ਕੇ ਰੱਖਣੀ ਹੈ। ਸਵੇਰ ਵਾਸਤੇ ਖਾਣ ਵਾਸਤੇ ਮੇਥੇ ਵਾਲੀ ਰੋਟੀ ਬਣਾਈ ਹੈ, ਮੰਮੀ ਉਹਨਾਂ ਵਾਸਤੇ ਵੀ ਬਣਾਈ ਹੈ। ਥੋੜ੍ਹੀ ਜਿਹੀ ਜ਼ਿਆਦਾ ਹੈਗੀ ਹੈ ਕਿਉਂਕਿ ਪਹਿਲਾਂ ਜਦੋਂ ਬਣਾਈ ਸੀ ਤਾਂ ਬਿਲਕੁਲ ਥੋੜ੍ਹੀ ਰੋਟੀ ਬਣੀ ਤੀ। ਹੁਣ ਅੱਜ ਆਪਣਾ ਸਾਰਿਆਂ ਦਾ ਸਰ ਜੇਗਾ। ਕਾਠ ਦੀ ਪਰਾਤ ਦੇ ਵਿੱਚ ਆਪਾਂ ਰੋਟੀ ਬਣਾਉਂਦੇ। ਮੱਕੀ ਦੀ ਰੋਟੀ ਆਪਾਂ ਹਮੇਸ਼ਾ ਹੀ ਕਾਠ ਦੀ ਪਰਾਤ ਵਿੱਚ ਬਣਾਉਂਦੇ ਹਾਂ, ਬਹੁਤ ਸੋਹਣੀਆਂ। ਦੋਨੋਂ ਪਾਸੇ ਤਵੇ ਰੱਖ ਲਏ ਕਿਉਂਕਿ ਡਿਊਟੀ ਵੀ ਜਾਣਾ ਹੈ, ਇਸ ਕਰਕੇ ਇਹਦੇ ਨਾਲ ਆਪਣੀ ਫਟਾਫਟ ਰੋਟੀ ਬਣ ਜੂਗੀ। ਜਦੋਂ ਇੱਕ ਵਾਰੀ ਆਟਾ ਮੋਇਆ ਵਾ ਹੋਵੇ ਮੱਕੀ ਦਾ ਤਾਂ ਰੋਟੀ ਛੇਤੀ ਬਣ ਜਾਂਦੀ ਹੈ। ਗੈਸ ਚੁੱਲ੍ਹਾ ਵੀ ਆਪਣਾ ਸਾਫ਼ ਹੋ ਗਿਆ, ਬੱਚੇ ਵੀ ਰੈਡੀ ਹੈ। ਛੋਟੀ ਦਾ ਸਕੂਲ 9 ਵਜੇ ਹੈ, ਵੱਡੀ ਹੈ ਜਿਹੜੀ ਉਹ ਥੋੜ੍ਹੀ ਪਹਿਲਾਂ ਚਲੀ ਜਾਂਦੀ ਹੈ, ਕਈ ਵਾਰ ਲੇਟ ਵੀ ਜਾਂਦੀ ਹੈ, ਜਿਵੇਂ ਉਹਨਾਂ ਦਾ ਕਲਾਸਿਸ ਦੀ ਐਡਜਸਟ ਹੁੰਦੀ ਹੈ। ਸੈਲਫ ਵੀ ਆਪਾਂ ਨੇ ਸਾਫ਼ ਕਰ ਲਈ ਹੈ, ਭਾਂਡੇ ਵੀ ਆਪਣੇ ਸਾਫ਼ ਹੋ ਗਏ ਹੈ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।